ਇੱਕ ਖੌਫਨਾਕ ਵਾਰਦਾਤ ਬਰਨਾਲਾ ਵਿਖੇ ਘਟੀ ਹੈ, ਜਿੱਥੇ ਨੈਸ਼ਨਲ ਹਾਈਵੇ ਤੇ ਹੀ ਬਣ ਰਹੇ ਹੋਟਲ ਦੇ ਵਿੱਚੋਂ ਇੱਕ ਮ੍ਰਿਤਕ ਦੇਹ ਬਰਾਮਦ ਹੋਈ। ਨੈਸ਼ਨਲ ਹਾਈਵੇ ਤੇ ਬਰਨਾਲਾ ਵਿਖੇ ਨਗਰ ਕੌਂਸਲ ਦੇ ਪ੍ਰਧਾਨ ਦੀ ਕੋਠੀ ਦੇ ਨੇੜੇ ਹੀ ਬਣ ਰਹੇ ਨਵੇਂ ਹੋਟਲ ਦੇ ਵਿੱਚ ਵੀਰਵਾਰ ਦੇਰ ਰਾਤ ਨੂੰ ਇੱਕ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦਾ ਪਤਾ ਸਵੇਰ ਸਮੇਂ ਲੱਗਿਆ। ਮੌਕੇ ਤੇ ਪਹੁੰਚੇ ਪੁਲਿਸ ਵਾਲਿਆਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਕੋਲ ਕੰਟਰੋਲ ਰੂਮ ਤੇ ਫੋਨ ਆਇਆ ਸੀ ਅਤੇ ਇਸ ਸੰਬੰਧੀ ਉਹ ਗੰਭੀਰਤਾ ਤੇ ਡੂੰਘਾਈ ਦੇ ਨਾਲ ਜਾਂਚ ਪੜਤਾਲ ਕਰ ਰਹੇ ਨੇ। ਹੋਟਲ ਦੇ ਮਾਲਕ ਸੰਦੀਪ ਗਿੱਲ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਇੱਥੇ ਕੰਮ ਕਰ ਰਹੀ ਲੇਬਰ ਨੇ ਹੀ ਫੋਨ ਕਰਕੇ ਸੂਚਿਤ ਕੀਤਾ ਸੀ ਕਿ ਘਟਨਾ ਸਥਾਨ ਤੇ ਜਦੋਂ ਉਹ ਪਹੁੰਚੇ ਤਾਂ ਉਹਨਾਂ ਨੇ ਵੀ ਦੇਖਿਆ ਕਿ ਕਿੰਜ ਮ੍ਰਿਤਕ ਦੇਹ ਇਸ ਹੋਟਲ ਦੇ ਅੰਦਰ ਪਈ ਸੀ। ਦੱਸ ਦਈਏ ਕਿ ਇਹ ਹੋਟਲ ਨਿਰਮਾਣ ਦੇ ਅਧੀਨ ਹੈ, ਹਲੇ ਬਣ ਰਿਹਾ ਹੈ ਅਤੇ ਇਸ ਪੂਰੀ ਘਟਨਾ ਨੂੰ ਅੰਜਾਮ ਕਿਸ ਦੇ ਵੱਲੋਂ ਅਤੇ ਕਿਵੇਂ ਦਿੱਤਾ ਗਿਆ, ਇਸ ਨੂੰ ਲੈ ਕੇ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਵਿਅਕਤੀ ਦਾ ਨਾਮ ਮਹਿੰਦਰ ਸਿੰਘ ਹੈ। ਇਹ ਵਿਅਕਤੀ ਹੋਟਲ ਮਾਲਕ ਦੇ ਰਿਸ਼ਤੇਦਾਰੀ ਦੇ ਵਿੱਚੋਂ ਹੀ ਹੈ, ਜੋ ਕਿ ਉਸ ਦਾ ਮਾਮਾ ਲੱਗਦਾ ਹੈ।
ਗਿੱਲ ਜੀ। ਜੀ, ਮੈਂ ਇਸ ਹੋਟਲ ਦਾ ਮਾਲਕ ਹਾਂ ਜੀ।
ਇੱਥੇ ਜਿਹੜਾ ਕਤਲ ਹੈ, ਕੀ ਗੱਲ ਹੈ, ਕੀ ਬਾਤ ਹੈ?
ਇਹ ਬਸ ਕੱਲ੍ਹ ਰਾਤ ਨੂੰ ਕੋਈ ਮਰਡਰ ਕਰ ਗਿਆ ਜੀ ਕੋਈ। ਹੁਣ ਦੇਖੋ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਵੀ ਕੀ ਰੀਜ਼ਨ ਨੇ ਮਰਡਰ ਦੇ।
ਕਿੱਥੋਂ ਆ ਰਿਹਾ, ਕਿੱਥੋਂ ਆ ਰਿਹਾ?
ਇਹਦਾ ਮਹਿੰਦਰ ਸਿੰਘ ਨਾਮ ਸੀ ਜੀ ਇਹਦਾ। ਇਹ ਮੇਰਾ ਸਕਾ ਮਾਮਾ ਸੀ ਤੇ ਇਹ ਹਰਿਆਣੇ ਦਾ ਜੀਂਦ ਜ਼ਿਲ੍ਹੇ ਦਾ ਪਿੰਡ ਹੈ ਹਮੀਰਗੜ੍ਹ, ਇਹ ਉੱਥੋਂ ਦਾ ਰਹਿਣ ਵਾਲਾ ਸੀਗਾ ਜੀ। ਅਗਲੀ ਦੇਖੋ ਜੀ, ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਜੀ, ਅਫਸਰ ਪਹੁੰਚ ਚੁੱਕੇ ਨੇ, ਪੁਲਿਸ ਦੇ ਅਧਿਕਾਰੀ ਮੌਕੇ ਤੇ ਆ ਚੁੱਕੇ ਨੇ, ਉਹ ਇਨਵੈਸਟੀਗੇਸ਼ਨ ਕਰ ਰਹੇ ਨੇ, ਜਾਂਚ ਪੂਰੀ ਉਹਨਾਂ ਦੀ ਫਰਦਰ ਚੱਲ ਰਹੀ ਹੈ। ਜੋ ਵੀ ਕਤਲ ਸਾਹਮਣੇ ਆਊਗਾ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਜੋ ਇਸ ਕਤਲ ਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਇਹ ਜੀ ਅੱਜ ਅਰਲੀ ਮਾਰਨਿੰਗ ਸਾਨੂੰ ਸਾਡੇ ਬਰਨਾਲਾ ਪੁਲਿਸ ਦੇ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਆਈ ਸੀ ਕਿ ਜਿਹੜਾ ਸੰਗਰੂਰ ਬਠਿੰਡਾ ਹਾਈਵੇ ਦੇ ਉੱਤੇ ਜੀ ਮਾਲ ਦੇ ਨੇੜੇ ਆਪਣੇ ਇੱਕ ਇੱਥੇ ਹੋਟਲ ਬਣ ਰਿਹਾ, ਉਸ ਹੋਟਲ ਦੇ ਵਿੱਚ ਇੱਕ ਜਿਹੜਾ ਕਤਲ ਦੀ ਘਟਨਾ ਜਿਹੜੀ ਹੈ ਹੋਈ ਹੈ। ਉੱਥੇ ਆ ਕੇ ਅਸੀਂ ਮੌਕੇ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਹੋਟਲ ਹੈ, ਇਹ ਸੰਦੀਪ ਸਿੰਘ ਵਾਸੀ ਹਮੀਰਗੜ੍ਹ ਜ਼ਿਲ੍ਹਾ, ਵਾਸੀ ਬਨਾਰਸੀ, ਜ਼ਿਲ੍ਹਾ ਸੰਗਰੂਰ, ਇਹਨਾਂ ਵੱਲੋਂ ਇਹ ਨਵਾਂ ਹੋਟਲ ਇੱਥੇ ਬਣਾਇਆ ਜਾ ਰਿਹਾ ਤੇ ਇਹਨਾਂ ਦੇ ਮਾਮਾ ਜੀ ਮਹਿੰਦਰ ਸਿੰਘ ਵਾਸੀ ਹਮੀਰਗੜ੍ਹ, ਜੋ ਹਰਿਆਣਾ ਵਿੱਚ ਪੈਂਦਾ ਜੀਂਦ ਜ਼ਿਲ੍ਹਾ ਵਿੱਚ, ਉਹ ਇੱਥੇ ਪਿਛਲੇ 1-2 ਮਹੀਨਿਆਂ ਤੋਂ ਰਹਿ ਰਹੇ ਸੀ ਤੇ ਇਹਨਾਂ ਦਾ ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ ਤੇ ਰਾਤ ਨੂੰ ਜਿਹੜਾ ਉਹ ਦੇਖਭਾਲ ਸਮਾਨ ਦੀ ਤੇ ਹੋਟਲ ਦੀ ਕਰ ਰਹੇ ਸੀਗੇ। ਤੇ ਜਦੋਂ ਅੱਜ ਸਵੇਰੇ ਜਿਹੜੀ ਇਹਨਾਂ ਦੀ ਜਿਹੜੇ ਮਿਸਤਰੀ ਤੇ ਲੇਬਰ ਸੀ, ਉਹਨਾਂ ਨੇ ਆ ਕੇ ਦੇਖਿਆ ਤਾਂ ਜਿਹੜੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਮਹਿੰਦਰ ਸਿੰਘ ਦੀ ਉਹਨਾਂ ਦੇ ਪਈ ਸੀ ਮੰਜੇ ਦੇ ਉੱਤੇ ਤੇ ਉਹਨਾਂ ਦੇ ਫੇਸ ਦੇ ਉੱਤੇ ਕਾਫੀ ਜਿਹੜੀਆਂ ਸੱਟਾਂ ਲੱਗੀਆਂ ਨੇ ਬਲੰਟ ਵੈਪਨ ਦੀਆਂ, ਖੂਨ ਦੇ ਹੈਗੇ ਨੇ ਨਿਸ਼ਾਨ।
ਤੇ ਮੌਕੇ ਤੇ ਪਹੁੰਚ ਕੇ ਅਸੀਂ ਵੱਖ-ਵੱਖ ਟੀਮਾਂ ਬਣਾਤੀਆਂ ਗਈਆਂ ਨੇ, ਫੋਰੈਂਸਿਕ ਟੀਮਾਂ ਆ ਗਈਆਂ ਨੇ, ਜਿਹੜਾ ਕਿ ਮੌਕੇ ਦੇ ਉੱਤੋਂ ਸਾਰਾ ਮੁਲਾਹਜ਼ਾ ਮੌਕਾ ਕਰਕੇ ਜਿਹੜੇ ਵੀ ਫਿੰਗਰਪ੍ਰਿੰਟਸ ਵਗੈਰਾ ਤੇ ਹੋਰ ਜਿਹੜੇ ਸਬੂਤ ਨੇ ਉਹ ਕਲੈਕਟ ਕੀਤੇ ਜਾ ਰਹੇ ਨੇ ਤੇ ਸੰਦੀਪ ਸਿੰਘ ਦਾ ਬਿਆਨ ਲਿਖ ਕੇ ਅਸੀਂ ਜਿਹੜਾ FIR ਦਰਜ ਕਰ ਰਹੇ ਹਾਂ ਥਾਣਾ ਸਿਟੀ 2 ਦੇ ਵਿੱਚ। ਤੇ ਸਾਡੇ SSP ਸਾਹਿਬ ਦੇ ਹੁਕਮਾਂ ਦੇ ਨਾਲ DSP D ਸਾਹਿਬ ਤੇ CIA ਦੀ ਟੀਮ ਵੀ ਜਿਹੜੀ ਹੈ ਪਹੁੰਚ ਗਈ ਹੈ ਮੌਕੇ ਤੇ। ਹਰ ਤਰ੍ਹਾਂ ਦੇ ਜਿਹੜੇ ਤਕਨੀਕੀ ਪਹਿਲੂਆਂ ਨੂੰ ਤੇ ਫੋਰੈਂਸਿਕ ਦੇ ਜਿਹੜੇ ਪਹਿਲੂਆਂ ਨੂੰ ਵਾਚ ਕੇ ਇਸ ਮੁਕੱਦਮੇ ਨੂੰ ਜਲਦੀ ਤੋਂ ਜਲਦੀ ਜਿਹੜਾ ਟਰੇਸ ਕੀਤਾ ਜਾਵੇਗਾ ਤੇ ਦੋਸ਼ੀਆਂ ਨੂੰ ਸਜ਼ਾ ਦਵਾਈ ਜਾਏਗੀ।
ਕੋਈ ਸਰ, ਕੋਈ ਚੋਰੀ ਦੀ ਵੀ ਕੋਈ ਘਟਨਾ ਆਈ ਹੈ ਕਿ ਕੋਈ?
ਹਾਲੇ ਤੱਕ ਜੋ ਅਸੀਂ ਦੇਖਿਆ ਕਿ ਇੱਕ ਸਿਲੰਡਰ ਜਿਹੜਾ ਉਹ ਮਿਸਿੰਗ ਹੈ। ਬਾਕੀ ਜਿਹੜੇ ਇਹਨਾਂ ਦੇ ਮਾਲਕਾਂ ਦੁਆਰਾ ਜਿਹੜਾ ਇਹਨਾਂ ਦਾ ਸਮਾਨ ਕੰਸਟਰਕਸ਼ਨ ਦਾ ਇਹਨਾਂ ਦਾ ਜ਼ਿਆਦਾਤਰ ਜਿਹੜਾ ਕੁਝ ਟੂਟੀਆਂ ਵਗੈਰਾ ਜਾਂ ਹੋਰ ਸਮਾਨ ਸੀ, ਉਹਨੂੰ ਇਹ ਟੈਲੀ ਕਰ ਰਹੇ ਨੇ। ਉਹਦੇ ਵਿੱਚੋਂ ਆਪਾਂ ਚੈੱਕ ਕਰਾਂਗੇ ਕਿ ਕੀ ਕੁਝ ਮਿਸਿੰਗ ਹੈ ਤੇ ਉਹ ਬਾਅਦ ਚ ਪਤਾ ਹੈ। ਬਾਕੀ ਕੋਈ ਮੇਜਰ ਕੋਈ ਚੋਰੀ ਵਗੈਰਾ ਕੋਈ ਜ਼ਿਆਦਾ ਸਮਾਨ ਇੱਥੇ ਕੋਈ ਨਹੀਂ ਮਿਸਿੰਗ ਹੈਗਾ।